ਮੇਰੇ ਪਿੱਛੇ ਜਿਹੜੀਆਂ ਤੁਸੀਂ ਅੰਗੂਰਾਂ ਦੀਆਂ ਬੇਲਾਂ ਦੇਖ ਰਹੇ ਹੋਗੇ, ਇਹਨਾਂ ਬੇਲਾਂ ਦੀ ਕਿਹੜੀ ਕਿਸਮ ਹੈਗੀ, ਕਿਹੜਾ ਲਾਉਣ ਦਾ ਸਮਾਂ ਹੈਗਾ, ਕਿਸ ਤਰ੍ਹਾਂ ਆਪਾਂ ਜਿਹੜਾ ਪੂਰਾ ਭਰਵਾਂ ਫਲ ਲੈ ਸਕਦੇ ਹੈਗੇ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਹੈਗਾ, ਸਾਰੀ ਗੱਲਬਾਤ ਇਸ ਵੀਡੀਓ ਦੇ ਦੌਰਾਨ ਆਪਾਂ ਜਿਹੜੀ ਕਰਾਂਗੇ। ਵੀਡੀਓ ਦੇ ਨਾਲ ਤੁਸੀਂ ਜਿਹੜਾ ਅੰਤ ਤੱਕ ਬਣੇ ਰਹੋ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਕਰ ਦਿਆ ਕਰੋ ਜੀ। ਸਭ ਤੋਂ ਪਹਿਲੀ ਜਿਹੜੀ ਗੱਲ ਹੈਗੀ ਉਹ ਆਪਾਂ ਕਰ ਲਈਏ ਕਿ ਜਿਹੜੀ ਇਹ ਕਿਸਮ ਕਿਹੜੀ ਹੈਗੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜਿਹੜੀ ਇਹ ਕਿਸਮ ਦਿੱਤੀ ਗਈ ਸੀਗੀ, ਫਲੇਮ ਸੀਡਲੈਸ ਜਿਹੜਾ ਇਸ ਕਿਸਮ ਦਾ ਨਾਂ ਗਾ। ਫਲੇਮ ਸੀਡਲੈਸ ਤੋਂ ਜਿਹੜਾ ਅੰਦਾਜ਼ਾ ਲਾਇਆ ਜਾ ਸਕਦਾ ਕਿ ਥੋੜ੍ਹਾ ਥੋੜ੍ਹਾ ਜਿਹੜਾ ਲਾਲੀ ਦੇ ਵਿੱਚ ਇਹ ਅੰਗੂਰ ਹੁੰਦੇ ਨੇਗੇ, ਹਲਕੀ ਲਾਲੀ ਦੇ ਵਿੱਚ ਅੰਗੂਰ ਹੁੰਦੇ ਨੇ, ਹਰੇ ਤੇ ਲਾਲੀ ਦੀ ਥੋੜ੍ਹੀ ਭਾਅ ਵਾਲੇ ਅੰਗੂਰ ਤੇ ਵਧੀਆ ਗੁੱਛਾ ਤੇ ਬੀ ਸੀਡਲੈਸ ਤੋਂ ਮਤਲਬ ਬੀਜ ਜਿਹੜੇ ਬਿਲਕੁਲ ਨਾ ਮਾਤਰ ਇਹਦੇ ਵਿੱਚ ਹੁੰਦੇ ਨੇ, ਬਹੁਤ ਘੱਟ ਬੀਜ ਇਹਦੇ ਵਿੱਚ ਹੁੰਦੇ ਨੇ ਤੇ ਖਾਣ ਦੇ ਵਿੱਚ ਕਾਫੀ ਮਿੱਠੇ ਜਿਹੜੇ ਅੰਗੂਰ ਹੁੰਦੇ ਨੇ ਜੀ। ਇਹ ਤਾਂ ਜਿਹੜੀ ਇਹਦੀ ਗੁਣਵੱਤਾ ਦੀ ਗੱਲ ਹੋਊਗੀ। ਦੂਸਰੀ ਜਿਹੜੀ ਇਸ ਬੇਲ ਨੂੰ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਜ਼ਿਆਦਾਤਰ ਜਿਹੜੀ ਇਹ ਬੇਲ ਦਸੰਬਰ ਜਨਵਰੀ ਦੇ ਮਹੀਨੇ ਲਗਾਈ ਗਈ ਹੀ ਵਧੀਆ ਕਾਮਯਾਬ ਹੁੰਦੀ ਹੈਗੀ। ਉਸ ਸਮੇਂ ਤੁਸੀਂ ਨੰਗੀ ਜੜ੍ਹ ਵਾਲੀ ਬੇਲ ਲਿਆ ਕੇ ਵੀ ਲਾ ਸਕਦੇ ਹੋਗੇ, ਉਸ ਸਮੇਂ ਤੁਸੀਂ ਕਲਮ ਵੀ ਲਾ ਸਕਦੇ ਹੋਗੇ ਤੇ ਉਸ ਸਮੇਂ ਤੁਸੀਂ ਜਿਹੜਾ ਵਧੀਆ ਥੈਲੀ ਵਾਲਾ ਪਲਿਆ ਹੋਇਆ ਬੂਟਾ ਬਿਨਾਂ ਪੱਤਿਆਂ ਤੋਂ ਤੁਹਾਨੂੰ ਮਿਲੂਗਾ, ਉਹ ਵੀ ਤੁਸੀਂ ਲਾ ਸਕਦੇ ਹੋਗੇ। ਤਿੰਨਾਂ ਚੀਜ਼ਾਂ ਦੇ ਵਿੱਚ ਅੰਤਰ ਕੀ ਰਹਿੰਦਾ ਹੈਗਾ? ਜੇਕਰ ਤੁਸੀਂ ਨੰਗੀ ਜੜ੍ਹ ਵਾਲੀ ਲਾਉਣੇ ਹੋਗੇ, ਉਹਦੀ ਗਰੋਥ ਵੀ ਬਹੁਤ ਸੋਹਣੀ ਹੁੰਦੀ ਹੈ। ਜੇ ਤੁਸੀਂ ਮੰਨ ਲਓ ਵੀ ਥੈਲੀ ਦੇ ਵਿੱਚ ਤਿਆਰ ਕੀਤੀ ਗਈ ਹੋਈ ਬੇਲ ਜਿਹਦਾ ਵਧੀਆ ਜੜ੍ਹ ਬਣੀ ਹੋਈ ਆ, ਉਹਦੀ ਗਰੋਥ ਵੀ ਬਹੁਤ ਵਧੀਆ ਹੁੰਦੀ ਹੈਗੀ। ਤੀਸਰੀ ਆ ਜਾਂਦੀ ਹੈ ਕਲਮ। ਕਲਮ ਦੇ ਵਿੱਚ ਸਮੱਸਿਆ ਕੀ ਆਉਂਦੀ ਹੈਗੀ ਕਿ ਇੱਕ ਤਾਂ ਥੋੜ੍ਹੀ ਜਿਹੀ ਆਪਾਂ ਨੂੰ ਜਾਣਕਾਰੀ ਦੀ ਘਾਟ ਹੋਣ ਕਰਕੇ ਕਲਮ ਚਲਾਉਣ ਦੇ ਵਿੱਚ ਸਮੱਸਿਆ ਆ ਜਾਂਦੀ ਹੈ ਕਈ ਵਾਰੀ। ਦੂਸਰਾ ਜਿਹੜਾ ਹੌਲੀ ਹੌਲੀ ਜੜ੍ਹ ਨੇ ਬਣਨਾ ਹੁੰਦਾ ਹੈਗਾ, ਜਿੱਥੇ ਤੁਹਾਡੀ ਜੜ੍ਹ ਬਣੀ ਵਾਲੀ ਬੇਲ ਇੱਕ ਸਾਲ ਬਾਅਦ ਤੁਹਾਨੂੰ ਵਧੀਆ ਫਲ ਦੇਣ ਲੱਗ ਜਾਂਦੀ ਹੈ, ਉੱਥੇ ਜਿਹੜੀ ਕਲਮ ਵਾਲੀ ਬੇਲ 2 ਤੋਂ 2.5 ਸਾਲ, 3 ਸਾਲ ਤੱਕ ਜਿਹੜਾ ਸਮਾਂ ਲੈ ਜਾਂਦੀ ਹੈ ਜੀ। ਤੇ ਇਸ ਵੈਰਾਈਟੀ ਦੀ ਖਾਸੀਅਤ ਬਾਰੇ, ਲਾਉਣ ਬਾਰੇ ਜਿਹੜੀ ਆਪਾਂ ਗੱਲ ਕਰ ਚੁੱਕੇ ਹੈਗੇ। ਇਸ ਤੋਂ ਇਲਾਵਾ ਜਿਹੜਾ ਗੱਲ ਕਰ ਲਈਏ ਇਹਦੀ ਕਟਾਈ ਦੀ, ਯਾਨੀ ਕਿ ਇਹਦੀ ਕਾਂਟ ਛਾਂਟ ਕਿਹੜੇ ਸਮੇਂ ਕੀਤੀ ਜਾਂਦੀ ਹੈ। ਦਸੰਬਰ ਜਨਵਰੀ ਦੇ ਮਹੀਨੇ ਪੰਜ ਅੱਖਾਂ ਵਾਲੀ ਵਿਧੀ ਨਾਲ ਇਹਦੀ ਆਪਾਂ ਕਟਾਈ ਕੀਤੀ ਸੀਗੀ ਤੇ ਉਹਦੇ ਬਹੁਤ ਹੀ ਸੋਹਣੇ ਜਿਹੜੇ ਨਤੀਜੇ ਆਪਾਂ ਨੂੰ ਦੇਖਣ ਨੂੰ ਮਿਲੇ ਹੈਗੇ। ਪੰਜ ਅੱਖਾਂ ਵਾਲੀ ਵਿਧੀ ਤੋਂ ਭਾਵ ਜਿਹੜੀ ਮੇਨ ਜਿਹੜੀ ਇਹਦਾ ਤਣਾ ਆ ਜਾਂਦਾ ਹੈਗਾ, ਉਹਦੇ ਤੋਂ ਜਿਹੜੀਆਂ ਟਾਹਣੀਆਂ ਜਾਂਦੀਆਂ ਨੇ, ਉੱਥੋਂ ਆਪਾਂ ਪੰਜ ਅੱਖਾਂ, ਯਾਨੀ ਕਿ ਪੰਜ ਜਿੱਥੋਂ ਡੋਡੀਆਂ ਜਿਹੀਆਂ ਬਣੀਆਂ ਹੁੰਦੀਆਂ, ਜਿੱਥੋਂ ਪੱਤੇ ਨਿਕਲਣੇ ਹੁੰਦੇ ਆ, ਉਹ ਗਿਣ ਕੇ ਤੇ ਉਸ ਤੋਂ ਬਾਅਦ ਆਪਾਂ ਉਹ ਸਾਰੀ ਟਾਹਣੀ ਨੂੰ ਕੱਟ ਦੇਣਾ ਹੁੰਦਾ ਹੈਗਾ। ਇਸ ਤਰ੍ਹਾਂ ਕਰਕੇ ਜਿਹੜੀ ਇੱਕ ਬੇਲ ਤੋਂ ਆਪਾਂ 25 ਤੋਂ 30, 40 ਟਾਹਣੀਆਂ ਜਿਹੜੀਆਂ ਉਹਦੀ ਮੋਟਾਈ ਦੇ ਮੁਤਾਬਕ ਰੱਖ ਸਕਦੇ ਹੁੰਦੇ ਹੈਗੇ। ਕਟਾਈ ਕਰਨ ਦੇ ਨਾਲ ਫਾਇਦਾ ਕੀ ਹੁੰਦਾ ਹੈਗਾ? ਇੱਕ ਤਾਂ ਜਿਹੜਾ ਵੈਜੀਟੇਟਿਵ ਗਰੋਥ, ਯਾਨੀ ਕਿ ਪੱਤਿਆਂ ਦੀ ਗਰੋਥ ਘਟਦੀ ਹੈ ਤੇ ਫਲ ਦੇ ਉੱਪਰ ਬੂਟੇ ਦਾ ਜ਼ੋਰ ਲੱਗਦਾ ਹੈਗਾ। ਤੇ ਜਿਹੜੀ ਖਾਦ ਦੀ ਗੱਲ ਕਰ ਲਈਏ ਇਸ ਨੂੰ, ਇਸ ਬੂਟੇ ਨੂੰ ਜਾਂ ਕਹਿ ਲਈਏ ਵੇਲ ਨੂੰ ਜਿਹੜੀ ਖਾਦ ਹੈਗੀ ਉਹ ਦਸੰਬਰ ਜਨਵਰੀ ਦੇ ਮਹੀਨੇ ਹੀ ਦਿੱਤੀਆਂ ਜਾਂਦੀਆਂ ਨੇ। ਤਿੰਨ ਮੁੱਖ ਕਾਰਜ ਜਿਹਦੇ 'ਚ ਲਾਉਣ ਦਾ ਸਮਾਂ, ਖਾਦ ਦੇਣ ਦਾ ਸਮਾਂ ਅਤੇ ਕਟਾਈ ਦਾ ਸਮਾਂ, ਉਹ ਦਸੰਬਰ ਜਨਵਰੀ ਦੇ ਦੌਰਾਨ ਹੀ ਜਿਹੜਾ ਇਹਦੇ ਵਿੱਚ ਕੀਤਾ ਜਾਂਦਾ ਹੈਗਾ। ਜੇਕਰ ਤੁਸੀਂ ਉਸ ਸਮੇਂ ਵੇਲ ਨਹੀਂ ਲਾ ਸਕੇ ਤਾਂ ਤੁਸੀਂ ਹੁਣ ਜਿਹੜਾ ਅੱਗੇ ਜੁਲਾਈ ਅਗਸਤ ਦੇ ਵਿੱਚ ਵੀ ਇਹ ਵੇਲਾਂ ਵਧੀਆ ਥੈਲੀ ਦੇ ਵਿੱਚ ਪਲੀਆਂ ਹੋਈਆਂ ਜਿਹੜੀਆਂ ਲਾ ਸਕਦੇ ਹੋਗੇ। ਅਤੇ ਖਾਦ ਦੀ ਮਾਤਰਾ ਦੀ ਗੱਲ ਕਰ ਲਈਏ ਜਿਹੜੀ, ਇਸ ਨੂੰ ਤੁਸੀਂ ਇੱਕ ਸਾਲ ਦੀ ਵੇਲ ਨੂੰ 10-12 ਕਿਲੋ ਵਧੀਆ ਗਲੀ ਸੜੀ ਰੂੜੀ ਦੀ ਖਾਦ ਦਸੰਬਰ ਜਨਵਰੀ ਦੇ ਮਹੀਨੇ ਜਿਹੜੀ ਦੇਣੀ ਹੈਗੀ। ਅਤੇ ਜੇ 2 ਸਾਲ ਦੀ ਵੇਲ ਆ ਤਾਂ ਉਹਨੂੰ ਤੁਸੀਂ ਵਧਾ ਕੇ 20 ਕਿਲੋ ਕਰ ਦੇਣਾ, ਜੇ 3 ਸਾਲ ਦੀ ਆ ਤਾਂ ਉਹਨੂੰ ਵਧਾ ਕੇ 30 ਕਿਲੋ ਕਰ ਦੇਣਾ। ਇੱਕ ਕੰਮ ਜਿਹੜਾ ਤੁਸੀਂ ਜ਼ਰੂਰੀ ਕਰਨਾ ਗਾ ਉਹ ਹੈਗਾ ਮਲਚਿੰਗ ਦਾ। ਮਲਚਿੰਗ ਕਿਉਂ ਜ਼ਰੂਰੀ ਹੋ ਜਾਂਦੀ ਹੈ? ਕਿਉਂਕਿ ਜੇਕਰ ਜ਼ਿਆਦਾ ਪਾਣੀ ਦਿੰਦੇ ਆ ਤਾਂ ਜਿਹੜਾ ਫਲ ਝੜਨਾ ਸ਼ੁਰੂ ਹੋ ਜਾਂਦਾ ਗਾ, ਜੇਕਰ ਘੱਟ ਪਾਣੀ ਦਿੰਦੇ ਆ ਤਾਂ ਬੇਲਾਂ ਦੇ ਉੱਪਰ ਸਟ੍ਰੈਸ ਪੈਣ ਨਾਲ ਫਲ ਘੱਟ ਬਣਦਾ ਗਾ। ਇਸ ਲਈ ਜਿਹੜੀ ਮਲਚਿੰਗ ਹੈਗੀ ਉਹ ਕੀ ਫਾਇਦਾ ਕਰਦੀ ਹੈ ਕਿ ਮਿੱਟੀ ਦੇ ਵਿੱਚ ਨਮੀ ਬਣਾਈ ਰੱਖਦੀ ਹੈ, ਜੜ੍ਹਾਂ ਦੇ ਕੋਲ ਜਿਹੜਾ ਏਰੀਆ ਸੁੱਕਦਾ ਨਹੀਂ ਅਤੇ ਜਿਹੜਾ ਪਾਣੀ ਬੇਲ ਨੂੰ ਚੰਗਾ ਮਿਲਦਾ ਰਹਿੰਦਾ, ਉਹਦੇ ਨਾਲ ਜਿਹੜਾ ਫਲ ਵਧੀਆ ਬਣਦਾ ਅਤੇ ਜ਼ਿਆਦਾ ਗਿੱਲ ਦੀ ਸਮੱਸਿਆ ਵੀ ਨਹੀਂ ਆਉਂਦੀ ਕਿ ਜਿਹਦੇ ਨਾਲ ਫਲ ਝੜਨ ਦੀ ਜਿਹੜੀ ਸਮੱਸਿਆ ਆਉਂਦੀ ਹੈਗੀ। ਵੈਸੇ ਇਹਨਾਂ ਨੂੰ ਜਿਹੜਾ ਅੰਗੂਰ ਦੇ ਗੁੱਛਿਆਂ ਨੂੰ ਡੋਬਾ ਦਿੱਤਾ ਜਾਂਦਾ ਹੁੰਦਾ, ਇਥੇਨਾਈਲ ਨਾਂ ਦਾ ਇੱਕ ਜਿਹੜਾ ਕੈਮੀਕਲ ਹੁੰਦਾ, ਉਹਨੂੰ ਪਾਣੀ ਦੇ ਵਿੱਚ ਘੋਲ ਕੇ ਡੱਬੇ ਦੇ ਵਿੱਚ ਪਾ ਕੇ ਹਰੇਕ ਗੁੱਛੇ ਨੂੰ ਜਿਹੜਾ ਡੋਬਾ ਦਿੰਦੇ ਹੈਗੇ। ਅਤੇ ਆਪਾਂ ਕੈਮੀਕਲ ਫਰੀ ਯਾਨੀ ਕਿ ਬਿਨਾਂ ਜ਼ਹਿਰਾਂ ਤੋਂ ਜਿਹੜਾ ਟਰਾਇਲ ਕਰਦੇ ਹਾਂ ਹਰੇਕ ਚੀਜ਼ 'ਤੇ, ਉਸ ਦੇ ਤਹਿਤ ਆਪਾਂ ਇਹਦੇ 'ਤੇ ਕੋਈ ਵੀ ਛਿੜਕਾਅ ਇਸ ਤਰ੍ਹਾਂ ਦਾ ਜਾਂ ਕੋਈ ਡੋਬਾ ਇਸ ਤਰ੍ਹਾਂ ਦਾ ਨਹੀਂ ਦਿੱਤਾ, ਫਿਰ ਵੀ ਵਧੀਆ ਜਿਹੜਾ ਫਲ ਤਿਆਰ ਹੋਇਆ ਗਾ। ਉਹਦੇ ਤੋਂ ਮੁੱਖ ਕਾਰਨ ਸਹੀ ਸਮੇਂ 'ਤੇ ਹੋਈ ਹੋਈ ਕਟਾਈ ਅਤੇ ਸਹੀ ਸਮੇਂ 'ਤੇ ਦਿੱਤੀ ਗਈ ਖਾਦ, ਅਤੇ ਤੀਜੀ ਜਿਹੜੀ ਮੁੱਖ ਚੀਜ਼ ਹੈਗੀ ਅੰਤਾਂ ਦੀ ਜਿਹੜੀ ਮਲਚਿੰਗ ਆਪਾਂ ਇਹਨਾਂ ਬੇਲਾਂ ਦੇ ਥੱਲੇ ਕੀਤੀ ਹੈਗੀ। ਇੱਕ ਗੱਲ ਹੋਰ ਨੋਟ ਕਰਿਓ ਕਿ ਜਿਹੜਾ ਬੇਲਾਂ ਲਾਉਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਢੱਕ ਦੇਣਾ ਗਾ, ਢੱਕ ਦੇਣਾ ਕਹਦਾ ਮਾਫ ਕਰਨਾ, ਕਿ ਇਹਨਾਂ ਨੂੰ ਤੁਸੀਂ ਚੜ੍ਹਾਉਣ ਲਈ ਵਧੀਆ ਪ੍ਰਬੰਧ ਕਰ ਦੇਣਾ। ਜੇਕਰ ਪ੍ਰਬੰਧ ਹੋਊਗਾ ਚੜ੍ਹਨ ਦਾ ਫੇਰ ਹੀ ਬੇਲਾਂ ਦਾ ਜਿਹੜਾ ਸਹੀ ਵਾਧਾ ਹੁੰਦਾ ਗਾ। ਉਮੀਦ ਕਰਦੇ ਹਾਂ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਕਿਸੇ ਵੀ ਤਰ੍ਹਾਂ ਦੇ ਸਵਾਲ ਲਈ ਤੁਸੀਂ ਕਮੈਂਟ ਛੱਡ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।